ਭਗਵੰਤ ਮਾਨ ਜੀ, ਅੱਗੇ ਤਾਂ ਗੱਪ ਮਾਰਦੇ ਸੀ, ਹੁਣ ਤਾਂ ਬਹੁਤ ਵੱਡੇ ਸੱਚ ਵੀ ਛੁਪਾਉਣ ਲੱਗ ਗਏ ਆ। ਤੇ ਤੁਸੀਂ ਉਹ ਸਾਰੇ ਮੁੱਖ ਮੰਤਰੀਆਂ ਤੋਂ ਪਾਰ ਹੁੰਦੇ ਜਾਂਦੇ ਆ। ਕਿਉਂ ਐਡੇ ਐਡੇ ਗੱਪ ਮਾਰਦੇ ਰਹਿੰਦੇ ਆ? ਮੈਂ ਤੁਹਾਡੀ ਹੁਣੇ ਇੱਕ ਪੋਸਟ ਵੇਖ ਕੇ ਹਟਿਆ ਸੀ, 6 ਘੰਟੇ ਹੋ ਗਏ ਉਸ ਪੋਸਟ ਨੂੰ। ਸ਼ਹੀਦ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਬਹਾਦਰੀ ਨੂੰ ਸਲਾਮ ਆ, ਜਿਨ੍ਹਾਂ ਨੇ ਤਰਨਤਾਰਨ ਜ਼ਿਲ੍ਹੇ ਵਿੱਚ ਆਪਣੀ ਡਿਊਟੀ ਨਿਭਾਉਂਦੇ ਹੋਏ ਕੁਰਬਾਨੀ ਦਿੱਤੀ ਆ। ਉਹਨਾਂ ਦੀ ਅਥਾਹ ਹਿੰਮਤ ਅਤੇ ਸੇਵਾ ਪ੍ਰਤੀ ਵਚਨਬੱਧਤਾ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਤੇ ਪੰਜਾਬ ਸਰਕਾਰ 1 ਕਰੋੜ ਦੀ ਰਾਸ਼ੀ ਦੇਊਗੀ। ਤਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ, ਇੱਥੇ ਹਲੇ ਤੱਕ ਤੁਸੀਂ ਲਿਖਿਆ ਨਹੀਂ। ਇਹ ਤੁਸੀਂ ਕਿਉਂ ਨਹੀਂ ਦੱਸਦੇ ਲੋਕਾਂ ਨੂੰ? ਡੀਐਸਪੀ ਦੇ ਸਾਹਮਣੇ ਇੱਕ ਏਐਸਆਈ ਫੱਟੜ ਹੋਇਆ ਕਹਿੰਦੇ, ਤੇ ਆ ਜਿਹੜਾ ਸਬ ਇੰਸਪੈਕਟਰ ਆ ਚਰਨਜੀਤ ਸਿੰਘ, ਇਹਦੇ ਗੋਲੀ ਮਾਰ ਕੇ ਕਤਲ ਕੀਤਾ। ਪੰਜਾਬ ਦੇ ਲੋਕਾਂ ਨੂੰ ਦੱਸ ਤਾਂ ਦਿਓ ਵੀ ਉਹਦੀ ਬਹਾਦਰੀ ਕੀ ਸੀ। ਬਹਾਦਰੀ ਇਹਦੀ ਨਹੀਂ, ਬਹਾਦਰੀ ਤਾਂ ਤੁਹਾਡੇ ਸਰਪੰਚ ਦੀ ਸੀਗੀ, ਜਿਹੜੇ ਸਰਪੰਚ ਨੇ ਆਪਦੀ ਸਰਕਾਰ ਦੀ ਸਿਰ ਤੇ ਇੱਕ ਕਤਲ ਕਰਤਾ। ਇੱਕ ਸਰਪੰਚ ਨੇ ਸਬ ਇੰਸਪੈਕਟਰ ਦਾ ਕਤਲ ਕਰਤਾ, ਕਹਿੰਦੇ ਡੀਐਸਪੀ ਕੋਲੇ ਸੀਗਾ। ਗੁਨਾਹਗਾਰ ਨੂੰ ਸਜ਼ਾ ਦਿਓ। ਕੁਰਬਾਨੀ ਤਾਂ ਸੀ ਜੇਕਰ ਕਿਸੇ ਆਤੰਕਵਾਦੀ ਦੇ ਕੋਲੇ ਗਏ ਹੁੰਦੇ ਸੀ। ਅਸੀਂ ਮੰਨਦੇ ਹਾਂ ਕਿ ਡਿਊਟੀ ਕਰਦੇ ਬਹੁਤ ਮਾੜਾ ਹੋਇਆ, ਸ਼ਹੀਦ, ਅਸੀਂ ਸ਼ਹੀਦ ਵੀ ਆਹਨੇ ਆ, ਪਰ ਇਸ ਗੱਲ ਦਾ ਦੱਸੋ ਲੋਕਾਂ ਨੂੰ, ਸ਼ਹੀਦੀ ਪਾਈ ਕਿਵੇਂ ਆ? ਕਿਹੜੀ ਜੰਗ ਚੱਲੀ ਤੁਹਾਡੇ ਆ ਜਿਹੜੀ ਚੱਲੀ ਜਾਂਦੀ ਆ ਨਾ, ਜਿਹੜੀ ਤੁਹਾਡੇ ਆ ਸਰਪੰਚਾਂ ਦੀ ਪਤਾ ਨਹੀਂ ਕੋਈ ਲੜਾਈ ਸੀ, ਕੀ ਮਸਲਾ ਸੀ। ਇਹ ਉੱਥੇ ਮੌਕਾ ਵੇਖਣ ਗਏ ਆ, ਮਸਲਾ ਉੱਥੇ ਸੁਲਝਾਉਣ ਗਏ ਆ, ਤੇ ਤੁਸੀਂ ਇੱਕ ਤੁਹਾਡੇ ਸਰਪੰਚ ਨੇ ਉਹਦਾ ਹੀ ਰਿਵਾਲਵਰ ਖੋਹ ਕੇ ਉਹਦੇ ਗੋਲੀ ਮਾਰਤੀ। ਐਦੋਂ ਉੱਤੇ ਸ਼ਰਮਿੰਦਗੀ ਵਾਲੀ ਗੱਲ ਕਿਹੜੀ ਹੋਊਗੀ? ਕੋਲੇ ਕਹਿੰਦੇ ਡੀਐਸਪੀ ਸਾਹਿਬ ਬੈਠੇ ਸੀਗੇ। ਮੇਰੇ ਕੋਲ ਪੱਤਰਕਾਰ ਆਇਆ ਸੀ, ਉਹ ਦੱਸ ਰਹੇ ਸੀ, ਜਿਹੜਾ ਕਹਿ ਲਓ ਇੱਕ ਡੀਐਸਪੀ ਸੀ, ਡੀਐਸਪੀ ਵੀ ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਸੀ। ਆਹ ਵੇਖੋ, ਇਹਦਾ ਵਿਚਾਰੇ ਦਾ ਕੀ ਕਸੂਰ ਹੋਊਗਾ? ਜਿਹੜੇ ਬੰਦੇ ਨੇ ਤੁਹਾਡੀ ਸਰਕਾਰ ਦੇ ਵਿੱਚ ਹੁੰਦਿਆਂ ਤੁਹਾਡੇ ਸਰਪੰਚ ਨੇ ਇੱਕ ਗੋਲੀ ਮਾਰ ਕੇ ਸਬ ਇੰਸਪੈਕਟਰ ਮਾਰ ਦਿੱਤਾ, ਉਹਦੇ ਬੱਚਿਆਂ ਨੂੰ ਕਰੋੜ ਰੁਪਈਆ ਤਾਂ ਮਿਲ ਜੂਗਾ, ਪਰ ਉਹਦੇ ਬੱਚਿਆਂ ਨੂੰ ਪਿਓ ਨਹੀਂ ਮਿਲਣਾ। ਓਏ, ਉਹਨਾਂ ਦੇ ਪਰਿਵਾਰ ਦਾ ਜੀ ਜਾਂਦਾ ਰਿਹਾ ਤੇ ਤੁਸੀਂ ਉਹ ਸਰਪੰਚ ਨੂੰ ਕੀ ਸਜ਼ਾ ਦਿਓਗੇ? ਕਾਨੂੰਨ ਵਿਵਸਥਾ ਦੱਸੋ ਇੱਥੇ ਕਿੱਥੇ ਰਹਿ ਗਈ? ਇੱਥੇ ਕਿਸੇ ਵੀ ਨਹੀਂ ਲਿਖਿਆ। ਕਹਿੰਦੇ ਅਸੀਂ ਆਪਣੇ ਸ਼ਹੀਦਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਮਜ਼ਬੂਤੀ ਨਾਲ ਖੜੇ ਹਾਂ। ਉਹਨਾਂ ਦੀ ਕੁਰਬਾਨੀ ਸਾਨੂੰ ਸਾਰਿਆਂ ਨੂੰ ਸਨਮਾਨ ਅਤੇ ਬਹਾਦਰੀ ਨਾਲ ਡਿਊਟੀ ਨਿਭਾਉਣ ਲਈ ਪ੍ਰੇਰਿਤ ਕਰਦੀ ਹੈ। ਸਾਨੂੰ ਦੱਸ ਤਾਂ ਦਿਓ ਵੀ ਉਹਨਾਂ ਦੀ ਜਿਹੜੀ ਕੁਰਬਾਨੀ ਆ, ਉਹ ਕੁਰਬਾਨੀ ਗਈ ਕਿਹਦੇ ਵਾਸਤੇ ਆ? ਤੁਹਾਡਾ ਸਰਪੰਚ ਹੋਵੇ, ਤੁਹਾਡਾ ਸਰਪੰਚ ਇੱਕ ਪੁਲਿਸ ਅਧਿਕਾਰੀ ਨੂੰ ਗੋਲੀ ਮਾਰ ਦੇਵੇ, ਕਹਿੰਦੇ ਡੀਐਸਪੀ ਸਾਹਿਬ ਕੋਲੇ ਸੀ। ਤੇ ਡੀਐਸਪੀ ਸਾਹਿਬ ਵੀ ਸੁਣ ਲਓ, ਸਾਡੇ ਏਰੀਏ ਚੋਂ ਗਏ ਆ, ਆਮ ਲੋਕਾਂ ਤੇ ਦਾਬਾ ਵੇਖੋ ਇਹਨਾਂ ਦਾ।
ਸਾਡੇ ਬੰਦੇ ਸੱਟਾਂ ਵੱਜੀਆਂ, ਕਿੱਥੇ ਗਏ? ਕਿੱਥੇ ਵੜੇ ਨੇ? ਕਿੱਥੇ ਆ ਗਏ?
ਜਿਵੇਂ ਆਮ ਲੋਕਾਂ ਤੇ ਰੋਹਬ ਚੱਲਦਾ, ਜੇਕਰ ਇਹੀ ਡੀਐਸਪੀ ਦਾ ਰੋਹਬ, ਮੈਨੂੰ ਤਾਂ ਪੱਤਰਕਾਰ ਦੱਸ ਕੇ ਗਿਆ ਵੀ ਇਹ ਆ ਅਤੁਲ ਸੋਨੀ ਜੀ, ਜਿਹੜੇ ਸਾਡੇ ਜਲਾਲਾਬਾਦ ਵੀ ਰਹਿ ਕੇ ਗਏ ਆ, ਗੁਰੂ ਹਰਸਹਾਏ ਵੀ, ਤੇ ਹੁਣ ਉੱਥੇ ਚਲੇ ਗਏ ਆ। ਤੇ ਮੈਂ ਇਹ ਕਹਿਣਾ ਕਿ ਜੇਕਰ ਆਮ ਲੋਕਾਂ ਨੂੰ ਆਪਾਂ ਐਡਾ ਦਬਕਾ ਮਾਰ ਸਕਦੇ ਆ, ਉਹ ਸਰਪੰਚ ਨੇ ਤੁਹਾਡੇ ਸਾਹਮਣੇ ਹੀ ਤੁਹਾਡੇ ਪੁਲਿਸ ਅਧਿਕਾਰੀ ਨੂੰ ਗੋਲੀ ਮਾਰਤੀ। ਜੇਕਰ ਪੁਲਿਸ ਵਾਲਿਆਂ ਨੂੰ ਗੋਲੀ ਵੱਜਣ ਲੱਗ ਗਈ ਤੇ ਆਮ ਲੋਕਾਂ ਦਾ ਬਣੂਗਾ ਕੀ? ਭਗਵੰਤ ਮਾਨ ਜੀ, ਉਹਨਾਂ ਦੇ ਪਰਿਵਾਰ ਨੂੰ ਕਰੋੜ ਰੁਪਈਆ ਤਾਂ ਤੁਸੀਂ ਦੇ ਦੋਗੇ, ਉਹ ਤਾਂ ਕਾਗਜ਼ ਆ, ਪਰ ਉਹਨਾਂ ਦਾ ਜੀ ਕਿੱਥੋਂ ਲਿਆ ਕੇ ਦਿਓਗੇ? ਤੁਹਾਡੀ ਸਰਕਾਰ ਦਾ ਸਰਪੰਚ ਸੀ, ਦੱਸ ਕਿਉਂ ਨਹੀਂ ਰਹੇ ਲੋਕਾਂ ਨੂੰ? ਕਿਹਦੇ ਸਿਰ ਤੇ ਉਹਨੇ ਕਤਲ ਕਰਤਾ, ਇਹ ਕਿਉਂ ਨਹੀਂ ਪੁੱਛ ਰਹੇ ਉਹਨਾਂ ਤੋਂ? ਐਡੀ ਖੁੱਲ੍ਹ ਕੀ ਮਿਲ ਗਈ ਆ? ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜਾ ਸਾਡੇ ਮੁੱਖ ਮੰਤਰੀ ਆ, ਉਹ ਆਪਦੇ ਬੰਦਿਆਂ ਤੇ, ਆਪਦੇ ਐਮਐਲਏਆਂ ਤੇ ਕਾਰਵਾਈ ਨਹੀਂ ਹੋਣ ਦਿੰਦੇ, ਚਾਹੇ ਲੋਕਾਂ ਦੇ ਸਾਹਮਣੇ ਸਾਰਾ ਕੁਝ ਆ ਜੇ। ਭਗਵੰਤ ਮਾਨ ਜੀ, ਜਿਹੜਾ ਬੰਦੇ ਕਮ ਸੇ ਕਮ ਇਹ ਪੁਲਿਸ ਅਧਿਕਾਰੀ ਸਾਡੇ ਆਮ ਲੋਕਾਂ ਨਾਲ ਤਾਂ ਨਹੀਂ ਖੜਦੇ, ਇਹ ਤੁਹਾਡੇ ਨਾਲ ਤਾਂ ਖੜਦੇ ਸੀ। ਤੁਹਾਡੇ ਕਹਿਣ ਤੇ ਔਰਤਾਂ ਦੇ ਵੀ ਲਾਠੀ ਚਾਰਜ ਕਰ ਦਿੰਦੇ ਆ, ਤੁਹਾਡੇ ਕਹਿਣ ਤੇ ਬਜ਼ੁਰਗ ਮਾਤਾ ਨੂੰ ਵੀ ਧਰਨਿਆਂ ਦੇ ਵਿੱਚੋਂ ਚੱਕ ਕੇ ਜੇਲ੍ਹਾਂ 'ਚ ਭੇਜ ਦਿੰਦੇ ਆ, ਜਿਨ੍ਹਾਂ ਤੋਂ ਬੱਸ ਤੋਂ ਨਹੀਂ ਉਤਰਿਆ ਜਾਂਦਾ। ਤੁਹਾਡੇ ਕਹਿਣ ਤੇ 13 ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ 'ਚ ਕਰ ਸਕਦੇ ਆ, 13 ਮਹੀਨਿਆਂ ਦੀ ਬੱਚੀ ਨੂੰ ਵੀ ਜੇਲ੍ਹ 'ਚ ਕਰ ਸਕਦੇ ਆ ਤੁਹਾਡੇ ਕਹਿਣ ਤੇ। ਪਰ ਉਹਨਾਂ ਦੀ ਤਾਂ ਕਮ ਸੇ ਕਮ ਜਿਹੜੇ ਤੁਸੀਂ ਕਹਿੰਦੇ ਆ ਕਿ ਇਹ ਕਾਨੂੰਨ ਵਿਵਸਥਾ ਸਹੀ ਆ, ਤੇ ਮੈਂ ਪੁਲਿਸ ਅਧਿਕਾਰੀਆਂ ਨੂੰ ਵੀ ਕਹਿਣਾ ਕਿ ਤੁਸੀਂ ਭਰਾਵੋ ਕਹਿ ਦਿੰਦੇ ਆ ਕਾਨੂੰਨ ਵਿਵਸਥਾ ਬਹੁਤ ਵਧੀਆ, ਮੁੱਖ ਮੰਤਰੀ ਦੇ ਮਗਰ ਲੱਗ ਕੇ ਕਹਿ ਦਿੰਦੇ ਆ, ਪਰ ਅੱਜ ਇੱਕ ਗੱਲ ਦਾ ਜਵਾਬ ਤਾਂ ਦੇ ਦਿਓ ਭਰਾਵੋ ਕਿ ਅੱਜ ਤੁਹਾਡੇ ਪੁਲਿਸ ਅਫਸਰ ਨਾਲ ਅੱਜ ਆ ਗੋਲੀਆਂ ਵੱਜਣ ਲੱਗ ਗਈਆਂ ਤੇ ਸਾਡੇ ਆਮ ਲੋਕਾਂ ਦਾ ਕੀ ਬਣੂਗਾ? ਉਹ ਇੰਨਾ ਕਹਿਰ, ਇੰਨਾ ਕਹਿਰ ਤੁਹਾਡੀ ਸਰਕਾਰ ਦਾ, ਇਹ ਤੁਹਾਡੀ ਸਰਕਾਰ ਦੇ ਵਿੱਚ ਹੋਇਆ, ਇਹ ਤੁਹਾਡੀ ਸਰਕਾਰ ਦੇ ਸਰਪੰਚ ਤੋਂ ਹੋਇਆ। ਕਾਰਵਾਈ ਉਹਦੇ ਤੇ ਕਰੋ ਮਾਨ ਸਾਹਿਬ। ਤੇ ਪੁਲਿਸ ਅਧਿਕਾਰੀਆਂ ਨੂੰ ਕਹਿਣਾ, ਭਰਾਵੋ, ਜਾਨ ਬਹੁਤ ਕੀਮਤੀ ਆ, ਕਰੋੜਾਂ ਰੁਪਈਆ ਕਮਾਇਆ ਜਾ ਸਕਦਾ। ਜਦੋਂ ਬਿਜ਼ਨਸਮੈਨ ਵੀ ਇਹਨਾਂ ਦੁਨੀਆ ਤੋਂ ਜਾਂਦੇ ਆ, ਉਹਨਾਂ ਦਾ ਪੈਸਾ ਇੱਥੇ ਰਹਿ ਜਾਂਦਾ। ਓਏ ਧੀਆਂ ਦੇ ਪਿਓ, ਓਏ ਬੱਚਿਆਂ ਦਾ ਪਿਓ, ਘਰ ਵਾਲੀ ਦਾ ਘਰ ਵਾਲਾ, ਮਾਂ ਦਾ ਪੁੱਤ, ਇਹ ਨਹੀਂ ਲੱਭਦੇ, ਲੱਭਦੇ ਰਹਿ ਜਾਂਦੇ ਆ। ਜਿਹੜਾ ਇਸ ਦੁਨੀਆ ਤੋਂ ਜਾਂਦਾ ਰਵੇ, ਉਹ ਬਾਅਦ ਦੇ ਵਿੱਚ ਥਿਆਉਂਦਾ ਨਹੀਂਗਾ। ਤੇ ਅੱਜ ਇਹ ਕੰਮ ਹੋਇਆ। ਮੈਂ ਤਾਂ ਅੱਜ ਪੁਲਿਸ ਅਧਿਕਾਰੀਆਂ ਨੂੰ ਕਹੂੰਗਾ, ਕਮ ਸੇ ਕਮ ਅੱਜ ਭਗਵੰਤ ਮਾਨ ਤੁਹਾਡੇ ਨਾਲ ਤਾਂ ਖੜ ਜੇ, ਕਾਰਵਾਈ ਹੋ ਜੇ। ਕੀ ਹੁਣ ਪੁਲਿਸ ਵੀ ਧਰਨੇ ਤੇ ਬੈਠੂਗੀ ਕਿ ਉਹਦੇ ਤੇ ਕਾਰਵਾਈ ਹੋਊਗੀ ਕਿ ਨਹੀਂ ਹੁੰਦੀ? ਅਸੀਂ ਤਾਂ ਭਰਾਵੋ ਤੁਹਾਨੂੰ ਬੇਨਤੀ ਕਰਦੇ ਆਂ, ਤੁਸੀਂ ਸਰਕਾਰਾਂ ਦੇ ਮਗਰ ਲੱਗ ਕੇ ਜਿਹੜੇ ਪੰਜਾਬ ਬਚਾਉਣ ਦੀ ਗੱਲ ਕਰਦੇ ਆ, ਕਾਨੂੰਨ ਵਿਵਸਥਾ ਦੀ ਗੱਲ ਕਰਦੇ ਆ, ਉਹਨਾਂ ਐਮਐਲਏਆਂ ਦੇ ਕਹਿਣਿਆਂ ਤੇ ਤੁਸੀਂ ਪਰਚੇ ਪਾ ਕੇ ਉਹਨਾਂ ਦੇ ਨਾਲ ਉਹ ਤਸ਼ੱਦਦ ਕਰਦੇ ਆ ਆਮ ਲੋਕਾਂ ਨਾਲ, ਜਿਹੜਾ ਕਦੇ ਆਮ ਲੋਕਾਂ ਦੇ ਨਾਲ ਖੌਰੇ ਕਿਤੇ ਅੰਗਰੇਜ਼ਾਂ ਨੇ ਵੀ ਕੀਤਾ ਹੋਵੇ ਤੇ ਅੱਜ ਤੁਹਾਡੇ ਨਾਲ ਤਾਂ ਖੜ ਜਾਂਦਾ ਏ। ਤੁਸੀਂ ਇਹਦੇ ਮਗਰ ਲੱਗ ਕੇ ਕਿਉਂ ਨਹੀਂ ਕੁੱਟੇ? ਕੀ ਤੁਸੀਂ ਕਿਸਾਨ ਨਹੀਂ ਕੁੱਟੇ, ਕਿ ਮਜ਼ਦੂਰ ਨਹੀਂ ਕੁੱਟੇ, ਕਿ ਅਧਿਆਪਕ ਨਹੀਂ ਕੁੱਟੇ? ਉਹ ਤੁਹਾਨੂੰ ਜਿਹਨੂੰ ਕਹਿ ਦਿੰਦਾ ਏ ਵੀ ਕੁੱਟ ਦੋ, ਤੁਸੀਂ ਕੁੱਟ ਦਿੰਦੇ ਆ। ਤੁਹਾਨੂੰ ਜਿਹਨੂੰ ਕਹਿ ਦਿੰਦਾ ਕਿ ਤੁਸੀਂ ਉਹਨੂੰ ਬਰਫ਼ ਤੇ ਪਾ ਦੋ, ਤੁਸੀਂ ਬਰਫ਼ ਤੇ ਪਾ ਦਿੰਦੇ ਆ। ਇਹਨਾਂ ਦਾ ਐਮਐਲਏ ਜਿਹੜਾ ਤੁਹਾਨੂੰ ਕਹਿ ਦੇ ਕਿ ਇਹਦੇ ਚੱਡੇ ਪਾੜ ਦੋ, ਤੁਸੀਂ ਚੱਡੇ ਪਾੜ ਦਿੰਦੇ ਆ। ਪਰ ਅੱਜ ਤੁਹਾਡੇ ਨਾਲ ਤਾਂ ਖੜ ਜਾਂਦਾ, ਤੁਹਾਡੇ ਨਾਲ ਵੀ ਨਹੀਂ ਖੜ ਰਿਹਾ, ਕੱਲਾ ਕਾਗਜ਼ ਦੇ ਕੇ ਮਸਲਾ ਠੰਡਾ ਕਰਾ ਰਿਹਾ। ਭਰਾਵੋ, ਕੁਰਬਾਨੀ ਉਹਦੀ ਸੁਣ ਲਓ। ਇਹਨਾਂ ਦਾ ਸਰਪੰਚ ਦੇ ਕੋਲੇ ਡੀਐਸਪੀ ਸਾਹਿਬ, ਇਹ ਸਬ ਇੰਸਪੈਕਟਰ ਸਾਹਿਬ, ਜਿਨ੍ਹਾਂ ਨੂੰ ਐਸਐਚਓ ਦਾ ਦਿੱਤਾ ਹੋਇਆ ਸੀਗਾ, ਜਿਵੇਂ ਅਹੁਦਾ ਸੰਭਾਲਿਆ ਸੀ ਇਹਨਾਂ ਨੇ, ਥਾਣਾ ਦੇ ਦਿੰਦੇ ਆ ਸਬ ਇੰਸਪੈਕਟਰ ਨੂੰ ਵੀ। ਤਾਂ ਇੱਕ ਏਐਸਆਈ ਸੀ, ਕਹਿੰਦੇ ਉਹ ਫੱਟੜ ਹੋਇਆ। ਉਹ ਇਹ ਤਾਂ ਦੁਨੀਆ ਹੀ ਛੱਡ ਕੇ ਜਾਂਦਾ ਰਿਹਾ ਭਰਾਵੋ। ਤੇ ਕਹਿ ਰਹੇ ਆ ਕੁਰਬਾਨੀ ਦੇਤੀ। ਕੁਰਬਾਨੀ ਕਿਹਦੇ ਵਾਸਤੇ ਦਿੱਤੀ ਆ, ਇਹ ਤਾਂ ਦੱਸੋ ਲੋਕਾਂ ਨੂੰ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਮੁੱਖ ਮੰਤਰੀ ਜੀ, ਦਿਨੋਂ ਦਿਨ ਕਾਨੂੰਨ ਵਿਵਸਥਾ ਜਿਨ੍ਹਾਂ ਨੇ ਸੰਭਾਲਣੀ ਆ, ਦੁਨੀਆ ਤੋਂ ਤਾਂ ਉਹਨਾਂ ਦੇ ਕਤਲ ਹੋਈ ਜਾਂਦੇ ਆ, ਆਮ ਲੋਕਾਂ ਦਾ ਬਣੂਗਾ ਕੀ ਇੱਥੇ? ਭਗਵੰਤ ਮਾਨ ਮੁੱਦੇ ਛਪਾ ਰਿਹਾ, 2-2 ਕਰੋੜ ਦੇ ਕੇ ਲੋਕਾਂ ਦੀ ਜਾਨ ਗਵਾ ਰਿਹਾ। ਮੈਂ ਉਸ ਪਰਿਵਾਰ ਨਾਲ, ਮੈਂ ਬਹੁਤ ਮਾੜਾ ਹੋਇਆ ਉਸ ਪਰਿਵਾਰ ਨਾਲ। ਪੈਸਾ ਤਾਂ ਚਾਹੇ ਉਹ ਸਾਡੀ ਸਾਹਮਣੇ ਭੈਣ ਬੈਠੀ ਹੋਵੇ ਉਸ ਪੁਲਿਸ ਅਫਸਰ ਦੇ ਘਰੋਂ, ਉਹਨਾਂ ਦਾ ਕੋਈ ਵੀ ਅਫਸਰ ਆ, 2 ਕਰੋੜ ਰੁਪਈਆ, 100 ਕਰੋੜ ਰੁਪਈਆ, ਇਹ ਇਸ ਦੁਨੀਆ ਦੇ ਵਿੱਚ ਲੱਖਾਂ ਕਰੋੜੀ ਲੋਕ ਆ, ਜਿਹਦੇ ਵਿੱਚੋਂ ਤੁਹਾਨੂੰ ਇੱਕ ਪ੍ਰਮਾਤਮਾ ਨੇ ਉਹਦੇ ਬੱਚਿਆਂ ਨੂੰ ਪਿਓ ਦਾ ਰਿਸ਼ਤਾ ਨਿਭਾਉਣ ਦਾ ਰੋਲ ਦਿੱਤਾ ਸੀ। ਇਹ ਪਿਓ ਨਹੀਂ ਮਿਲਣਾ ਬੱਚਿਓ ਹੁਣ ਤੁਹਾਨੂੰ। ਭਗਵੰਤ ਮਾਨ ਦਾ ਕਰੋੜ 2 ਕਰੋੜ ਰੁਪਈਆ ਤਾਂ ਆ ਸਕਦਾ, ਨੌਕਰੀ ਵੀ ਦੇ ਸਕਦੇ ਆ ਤੁਹਾਡੇ ਘਰ ਦੇ ਜੀ ਨੂੰ, ਪਰ ਤੁਹਾਡਾ ਬਾਪੂ ਨਹੀਂ ਆਉਣਾ ਕਦੇ। ਸਿਆਣਿਆਂ ਦੀ ਕਹਾਵਤ ਸੀ, ਯਾਰੀ 100 ਨਾਲ, ਸਰਦਾਰੀ ਪਿਓ ਨਾਲ। ਤੁਹਾਡਾ ਬਾਪੂ ਨਹੀਂ ਤੁਹਾਨੂੰ ਮਿਲਣਾ। ਪੁਲਿਸ ਵਾਲਿਆਂ ਨੂੰ ਕੋਈ ਅਫਸਰ ਹੋਰ ਮਿਲ ਜੂਗਾ ਦੋ ਸਟਾਰਾਂ ਵਾਲਾ, ਪਰ ਤੁਹਾਡਾ ਬਾਪੂ ਤੁਹਾਨੂੰ ਨਹੀਂ ਮਿਲਣਾ। ਜੇ ਉਸ ਪੁਲਿਸ ਅਫਸਰ ਦੀ ਮਾਂ ਜਿਉਂਦੀ ਆ ਤਾਂ ਮਾਏ, ਤੇਰਾ ਪੁੱਤ ਨਹੀਂ ਤੈਨੂੰ ਮਿਲਣਾ। ਤੇ ਜੇ ਉਹਨਾਂ ਦੀ ਵਾਈਫ ਆ, ਭੈਣ ਮੇਰੀਏ, ਦੁਨੀਆ ਮੰਨਦੇ ਆ ਬਹੁਤ ਜ਼ਿਆਦੇ ਆ, ਪਰ ਜਿਹੜਾ ਰਿਸ਼ਤਾ ਤੇਰੇ ਘਰ ਵਾਲੇ ਨੇ ਨਿਭਾਉਣਾ ਸੀ ਤੇਰੇ ਨਾਲ, ਉਹ ਕੋਈ ਨਹੀਂ ਨਿਭਾ ਸਕਦਾ ਸੀ। ਐਡੀ ਦਲੇਰੀ ਕਿੱਥੋਂ ਆ ਗਈ ਸਰਪੰਚ ਦੇ ਵਿੱਚ? ਕਿਹੜੇ ਭਰਿੰਡ ਖਾਧੇ ਸੀ ਉਹਨੇ, ਜਿਹੜੇ ਪੁਲਿਸ ਅਫਸਰ ਤੇ ਗੋਲੀਆਂ ਚਲਾ ਦਿੱਤੀਆਂ? ਪੁਲਿਸ ਦੀ ਤਾਂ ਵਰਦੀ ਨੂੰ ਵੀ ਹੱਥ ਪਾ ਦੇ ਬੰਦਾ, ਉਹਦੇ ਤੇ ਕਈ ਧਾਰਾਂ ਲੱਗਦੀਆਂ। ਗਿਆ, ਤੁਹਾਡਾ ਪਰਿਵਾਰ ਦੇ ਵਿੱਚੋਂ ਇੱਕ ਜੀ ਗਿਆ। ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦਾ ਸਰਪੰਚ ਸੀ। ਦਲੇਰੀ ਵੇਖੋ ਤੁਹਾਡੇ, ਜੇਕਰ ਇੱਕ ਸਰਪੰਚ ਦੀ ਦਲੇਰੀ, ਜਿਹੜਾ ਪਿੰਡ ਦਾ ਅਹੁਦਾ ਜਿਹਦੇ ਕੋਲੇ, ਉਹਦੇ ਕੋਲ ਇੰਨੀ ਦਲੇਰੀ ਹੋ ਸਕਦੀ ਆ, ਤੇ ਤੁਹਾਡੇ ਐਮਐਲਏ ਕੋਲ ਕਿੰਨੀ ਦਲੇਰੀ ਹੋਊਗੀ? ਹੁਣ ਤਾਂ ਮੰਨੋ ਸਾਡੇ ਤੇ ਪਰਚਾ ਗੋਲਡੀ ਕੰਬੋਜ ਨੇ ਝੂਠਾ ਪਵਾਇਆ ਸੀ। ਬਹੁਤ ਮਾੜਾ ਹੋਇਆ ਉਸ ਪਰਿਵਾਰ ਨਾਲ, ਬਹੁਤ ਜ਼ਿਆਦਾ ਮਾੜਾ ਹੋਇਆ। ਪਰਮਾਤਮਾ ਚਰਨਜੀਤ ਸਿੰਘ ਜੀ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਜਿਹੜਾ ਕਹਿ ਲਓ ਸਾਡੇ ਮੁੱਖ ਮੰਤਰੀ ਜੀ ਤਾਂ ਕੱਲੇ ਗੱਲ ਮੁਕਾ ਦਿੰਦੇ ਆ ਬਸ ਵੀ ਹਾਂਜੀ, ਵੀ ਇਹ ਸਰਕਾਰ ਜਿਹੜੇ ਕਹਿ ਲਓ ਸ਼ਹੀਦ ਹੋਇਆ, ਦੱਸਿਆ ਵੀ ਨਹੀਂ ਕਿ ਚਰਨਜੀਤ ਸਿੰਘ ਸ਼ਹੀਦ ਕਾਹਦੇ ਚ ਹੋਇਆ, ਗੋਲੀ ਮਾਰੀ ਗਈ ਇਹਦੇ ਨਾਲ ਸਰਪੰਚ ਵੱਲੋਂ। ਝਾਤੀ ਮਾਰ ਲਓ, ਆ ਬੰਦਾ ਆ ਮਾਨ ਸਾਹਿਬ ਦੇ ਪੇਜ ਤੇ ਆ।